ਹਾਲੇਲੂਇਆ। ਸਭ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅ, ਮੈਂ ਚਾਹੁੰਦਾ ਵੀ ਆਪਣੇ ਅ, ਭੈਣ ਭਰਾਵਾਂ ਨਾਲ ਕੁਝ ਗੱਲਬਾਤ ਕਰਨੀ। ਅਗਰ ਸਾਰੇ ਜੁੜ ਗਏ ਨੇ ਮੇਰੇ ਨਾਲ ਤੇ ਪਲੀਜ਼ ਮੈਨੂੰ ਮੈਸੇਜ ਕਰਕੇ ਦੱਸੋ, ਅਗਰ ਮੇਰੀ ਆਵਾਜ਼ ਤੁਹਾਨੂੰ ਠੀਕ ਆ ਰਹੀ ਹੈ ਤੇ ਅ, ਮੈਨੂੰ ਦੱਸਿਓ ਵੀ ਤੁਹਾਨੂੰ ਆਵਾਜ਼ ਠੀਕ ਆ ਰਹੀ ਹੈ, ਫਿਰ ਆਪਾਂ ਅਗਲੀ ਗੱਲਬਾਤ ਸ਼ੁਰੂ ਕਰੀਏ। ਹਾਲੇਲੂਇਆ। ਸੋ ਸਭ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੋ ਮੇਰੇ ਅਜ਼ੀਜ਼ੋ, ਮੈਂ ਕੁਝ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਸਾਂ। ਤੁਸੀਂ ਦੇਖ ਰਹੇ ਹੋ ਵੀ ਅਸੀਂ ਲਗਾਤਾਰ ਅ, ਆਪਣੀ ਮਸੀਹ ਕੌਮ ਲਈ ਕੰਮ ਕਰ ਰਹੇ ਹਾਂ ਔਰ ਜਿੱਥੇ ਕਿਤੇ ਵੀ ਮੈਨੂੰ ਲੱਗਦਾ ਵੀ ਮੇਰੀ ਮਸੀਹ ਕੌਮ ਨੂੰ ਮੇਰੀ ਲੋੜ ਹੈ, ਮੈਂ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਦਾ। ਅ, ਪਿਛਲੇ ਦਿਨਾਂ ਤੁਸੀਂ ਦੇਖਿਆ ਹੋਵੇਗਾ, ਕੱਲ ਬੀਤੇ ਕੱਲ ਫਿਰੋਜ਼ਪੁਰ ਸਾਡੀ ਮੀਟਿੰਗ ਸੀ ਪੂਰੇ ਪ੍ਰਸ਼ਾਸਨ ਦੇ ਨਾਲ। ਉੱਥੇ ਬੈਠ ਕੇ ਬਹੁਤ ਸਾਰੇ ਮਸਲੇ ਅਸੀਂ ਹੱਲ ਕੀਤੇ ਔਰ ਫਿਰ ਉਸ ਤੋਂ ਬਾਅਦ ਕਾਫੀ ਪਰਮੇਸ਼ਵਰ ਦੇ ਦਾਸਾਂ ਨੇ ਮੈਨੂੰ ਬੁਲਾਇਆ ਸੀ ਔਰ ਰਾਤ ਨੂੰ ਹੁਸ਼ਿਆਰਪੁਰ ਅ, ਇੱਕ ਮੀਟਿੰਗ ਸੀ ਬਹੁਤ ਵੱਡੀ, ਜਿਹਦੇ ਵਿੱਚ ਸਾਡੇ ਪਾਸਟਰ ਮਾਈਕਲ ਜੀ ਫਿਰੋਜ਼ਪੁਰ ਤੋਂ ਆਏ ਸੀ। ਉੱਥੇ ਵੀ ਅ, ਜਾਣ ਦਾ ਮੌਕਾ ਮਿਲਿਆ। ਔਰ ਅੱਜ ਸਵੇਰ ਤੋਂ ਹੀ ਅ, ਮੈਂ ਅੰਮ੍ਰਿਤਸਰ 'ਚ ਸਾਂ ਵੀ ਬੜੇ ਪ੍ਰੋਗਰਾਮ ਸੀ ਆਪਣੇ ਜਿਹੜੇ ਅ, ਮਸੀਹ ਭਾਈਚਾਰੇ ਦੇ, ਜਿੱਥੇ ਮੈਨੂੰ ਬੁਲਾਇਆ ਗਿਆ ਸੀ। ਖਾਸ ਕਰਕੇ ਸਾਡਾ ਅ, ਸਕੂਲ ਦਾ ਪ੍ਰੋਗਰਾਮ ਸੀ, ਕੈਥਲਿਕ ਸਕੂਲ ਦਾ ਅ, ਪ੍ਰੋਗਰਾਮ ਸੀ ਖਾਸੇ। ਉੱਥੋਂ ਮੈਂ ਹੁਣੇ ਵਾਪਸ ਆ ਰਿਹਾ ਔਰ ਮੈਂ ਚਾਹੁੰਦਾ ਸਾਂ ਵੀ ਮੈਂ ਆਪਣੇ ਕੁਝ ਗੱਲਾਂ ਆਪਣੇ ਮਸੀਹ ਭਾਈਚਾਰੇ ਦੇ ਨਾਲ, ਆਪਣੇ ਭੈਣ ਭਰਾਵਾਂ ਨੂੰ ਸ਼ੇਅਰ ਕਰਾਂ ਮੈਂ ਤੁਹਾਡੇ ਨਾਲ। ਔਰ ਮੇਰੇ ਅਜ਼ੀਜ਼ੋ, ਅ, ਤੁਸੀਂ ਦੇਖ ਰਹੇ ਹੋ ਵੀ ਕਾਫੀ ਲੰਮੇ ਸਮੇਂ ਤੋਂ ਅਸੀਂ ਪਰਮੇਸ਼ਵਰ ਦੀ ਸੇਵਾ ਕਰ ਰਹੇ ਹਾਂ ਔਰ ਅ, ਪਹਿਲਾਂ ਵੀ ਸੇਵਾ ਅਸੀਂ ਲਗਾਤਾਰ ਇਹ ਕਰਦੇ ਰਹੇ ਹਾਂ। ਔਰ ਮੇਰੇ ਆਤਮਿਕ ਪਿਤਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਨੇ ਸਾਨੂੰ ਇਹ ਸਿਖਾਇਆ ਵਾ ਵੀ ਤੁਸੀਂ ਵੱਧ ਤੋਂ ਵੱਧ ਲੋਕਾਂ ਦੇ ਕੰਮ ਆਵੋ, ਵੱਧ ਤੋਂ ਵੱਧ ਪਰਮੇਸ਼ਵਰ ਦੇ ਦਾਸਾਂ ਦੇ ਕੰਮ ਆਵੋ। ਅੱਜ ਵੀ ਅਗਰ ਮੈਂ ਕੰਮ ਕਰ ਰਿਹਾ ਤੇ ਸਾਡੇ ਜਿਹੜੇ ਅੰਕੁਰ ਨਰੂਲਾ ਮਿਨਿਸਟਰੀ ਦੇ ਜਿਹੜੇ ਉਹ ਬਹੁਤ ਵੱਡੀ ਬਿਗ ਮਿਨਿਸਟਰੀ ਆ, ਉਹਦੇ ਵਿੱਚ ਜਿਹੜੇ ਆ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਅ, ਕੋਈ ਤੰਗੀ ਪੇਸ਼ੀ ਨਹੀਂ ਆ, ਬਹੁਤ ਵਧੀਆ ਕੰਮ ਹੋ ਰਿਹਾ। ਪੂਰੇ ਵਰਲਡ ਦੇ ਵਿੱਚ ਪਰਮੇਸ਼ਵਰ ਦੇ ਨਾਮ ਨੂੰ ਅੰਕੁਰ ਨਰੂਲਾ ਮਿਨਿਸਟਰੀ ਉੱਚਾ ਕਰ ਰਹੀ ਆ। ਔਰ ਸਾਡੇ ਫਾਦਰ ਦਾ ਸੁਪਨਾ ਸੀ ਵੀ ਜਿਹੜੇ ਪਰਮੇਸ਼ਵਰ ਦੇ ਦਾਸ ਪਿੰਡਾਂ 'ਚ, ਸ਼ਹਿਰਾਂ 'ਚ ਰਹਿੰਦੇ ਨੇ, ਜਿਨ੍ਹਾਂ ਕੋ ਅ, ਛੋਟੀ ਕਲੀਸਿਆ ਵਾ, ਉਹਨਾਂ ਦੀ ਜਿਹੜੀ ਮਦਦ ਸਹਾਇਤਾ ਕੀਤੀ ਜਾਵੇ। ਅਗਰ ਪਿਛਲੇ ਸਮੇਂ ਦੀ ਗੱਲ ਕਰ ਲਈਏ ਤੇ ਜਦੋਂ ਪੰਜਾਬ ਦਾ ਮਾਹੌਲ ਖਰਾਬ ਹੋਇਆ ਸੀ, ਉਦੋਂ ਉਹਨਾਂ ਨੇ ਸਾਨੂੰ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਬਣਾ ਕੇ ਦਿੱਤੀ ਸੀ ਵੀ ਜਿਹਦੇ ਨਾਲ ਤੁਸੀਂ ਅ, ਆਪਣੇ ਭੈਣ ਭਰਾਵਾਂ ਦੇ ਕੰਮ ਆ ਸਕੋ। ਔਰ ਹੁਣ ਵੀ ਅੱਜ ਜਦੋਂ ਮੈਂ ਚੇਅਰਮੈਨ ਬਣਿਆ ਵਾਂ ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਜਾ ਔਰ ਮੇਰੇ ਜਿਹੜੇ ਲੋਕ ਆ, ਮੇਰੇ ਭੈਣ ਭਰਾ ਵਾ, ਮੇਰੇ ਪਰਮੇਸ਼ਵਰ ਦੇ ਦਾਸ ਆ, ਉਹਨਾਂ ਦੀ ਸੇਵਾ ਕਰ। ਔਰ ਅਸੀਂ ਅ, ਚਰਚ ਦਾ ਬਹੁਤ ਵੱਡਾ ਸਪੋਰਟ ਹੈ ਸਾਨੂੰ, ਜਿਹਦੇ ਨਾਲ ਅਸੀਂ ਇਹ ਸੇਵਾ ਕਰ ਪਾ ਰਹੇ ਹਾਂ। ਔਰ ਮੈਂ ਅ, ਜਿੱਥੇ ਵੀ ਜਾਣਾ ਤੇ ਬਹੁਤ ਆਦਰ ਮਾਣ ਸਤਿਕਾਰ ਪਰਮੇਸ਼ਵਰ ਦੀ ਕਿਰਪਾ ਨਾਲ ਮੇਰੀ ਕੌਮ ਦਾ ਮੈਨੂੰ ਮਿਲ ਰਿਹਾ। ਮੇਰੀ ਕੌਮ ਦੇ ਭੈਣ ਭਰਾ ਮੈਨੂੰ ਪਿਆਰ ਕਰ ਰਹੇ ਆ। ਮੈਂ ਤੁਹਾਡਾ ਰਿਣੀ ਆ, ਮੈਂ ਸਦਾ ਸਦਾ ਲਈ ਤੁਹਾਡਾ ਰਿਣੀ ਆ। ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ, ਮੇਰੇ ਲਈ ਦੁਆਵਾਂ ਕਰਦੇ ਹੋ ਤੇ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਹਾਂ। ਔਰ ਮੈਂ ਚਾਹੁੰਦਾ ਵੀ ਮੈਂ ਆਪਣੀ ਕੌਮ ਦਾ ਜਿਹੜਾ ਵਾ ਇਦਾਂ ਹੀ ਕੰਮ ਕਰਦਾ ਰਵਾਂ, ਇਦਾਂ ਹੀ ਮੈਂ ਆਪਣੀ ਕੌਮ ਦੇ ਸੇਵਾ ਦੇ ਵਿੱਚ ਲੱਗਾ ਰਵਾਂ।
ਹੁਣ ਮੇਰੇ ਅਜ਼ੀਜ਼ੋ, ਮੇਰੇ ਲਈ ਕੋਈ ਜਿਹੜੇ ਅਹੁਦੇ ਉਹ ਮੈਟਰ ਨਹੀਂ ਕਰਦੇ। ਅਗਰ ਅਸੀਂ ਕੁਝ ਹੈਗੇ ਆ ਤੇ ਤਾਂ ਵੀ ਪਰਮੇਸ਼ਵਰ ਦੇ ਲੋਕਾਂ ਦੇ ਲਈ ਆ, ਅਗਰ ਕੁਝ ਨਹੀਂ ਆ ਤੇ ਫਿਰ ਵੀ ਅਸੀਂ ਪਰਮੇਸ਼ਵਰ ਦੇ ਲੋਕਾਂ ਦੀ ਸੇਵਾ ਕਰਨੀ ਜਿਹੜੀ ਨਹੀਂ ਛੱਡਣੀ। ਔਰ ਦੂਸਰਾ, ਮੈਂ ਕੱਲ ਸਾਡੇ ਬਹੁਤ ਸਤਿਕਾਰਯੋਗ ਪਾਸਟਰ ਸੁਖਪਾਲ ਰਾਣਾ ਜੀ ਦੀ ਮੈਂ ਇੱਕ Live ਦੇਖ ਰਿਹਾ ਸਾਂ, ਜਿਸ 'ਚ ਉਹਨਾਂ ਨੇ ਕਿਹਾ ਵੀ ਜਿਹੜੀ ਪਟੀਸ਼ਨ ਪਾਈ ਗਈ ਆ ਉਹਦੇ ਵਿੱਚ ਮੈਨੂੰ ਨਹੀਂ ਪਤਾ ਤੇ ਮੈਨੂੰ ਮੇਰੇ ਵੱਲੋਂ ਨਹੀਂ ਆ ਜਾਂ ਮੈਨੂੰ ਮੇਰੇ ਧਿਆਨ 'ਚ ਨਹੀਂ ਆ। ਪਰ ਮੈਂ ਸਮਝਦਾ ਵੀ ਅਗਰ ਕੋਈ ਵੀ ਪ੍ਰਧਾਨ ਕਿਸੇ ਚਰਚ ਦੇ ਵਿੱਚ ਸੇਵਾ ਕਰਦਾ ਵਾ ਤੇ ਜਿਹੜੇ ਚਰਚ ਦੇ ਓਨਰ ਨੇ, ਜਿਹੜੇ ਉਹ ਚਰਚ ਦੇ ਮੇਨ ਪਾਸਟਰ ਨੇ, ਉਹਨਾਂ ਦੀ ਉਹਨਾਂ ਦੇ ਅੰਡਰ ਸਾਰੀਆਂ ਟੀਮਾਂ ਹੁੰਦੀਆਂ, ਜਿੱਦਾਂ ਮੀਡੀਆ ਟੀਮ ਹੋ ਜਾਏ, ਕੋਈ ਵੀ ਟੀਮ ਜਾਂ ਲੀਗਲ ਟੀਮ ਹੈ, ਸਾਰੀਆਂ ਉਹਨਾਂ ਦੇ ਅੰਡਰ ਹੁੰਦੀਆਂ। ਅਗਰ ਉਹਨਾਂ ਨੂੰ ਨਹੀਂ ਇਹ ਗੱਲ ਦਾ ਪਤਾ ਸੀ ਤੇ ਮੈਂ ਸਮਝਦਾ ਸੀ ਫਿਰ ਉਹਨਾਂ ਦੇ ਜਿਹੜੇ ਪ੍ਰਧਾਨ ਆ ਉਹਨਾਂ ਨੂੰ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਸੀ ਵੀ ਇਹ ਕਿਉਂ ਉਹਨਾਂ ਨੇ ਕੀਤਾ। ਮਗਰ ਦੇਖੋ, ਮੈਨੂੰ ਇਸ ਚੀਜ਼ ਦੇ ਨਾਲ ਕੋਈ ਹੈਗਾ ਨਹੀਂ ਮੇਰੇ ਮਨ 'ਚ, ਮੈਂ ਸਾਰਿਆਂ ਨੂੰ ਪਿਆਰ ਕਰਦਾ। ਮੈਂ ਪਹਿਲਾਂ ਵੀ ਕਿਹਾ, ਜਿੰਨੇ ਸਾਡੇ ਲੀਡਰ ਸਾਹਿਬਾਨ ਨੇ, ਮੈਂ ਚਾਹੁੰਦਾ ਵੀ ਸਾਰੇ ਅੱਗੇ ਆਉਣ, ਅੱਗੇ ਆ ਕੇ ਅਸੀਂ ਇੱਕ ਵਧੀਆ ਮਿਸਾਲ ਜਿਹੜੀ ਆ ਪੇਸ਼ ਕਰੀਏ, ਵਧੀਆ ਲੋਕਾਂ ਦੇ ਕੰਮ ਕਰੀਏ, ਜਿਹਦੇ ਨਾਲ ਸਾਡੇ ਮਸੀਹ ਭਾਈਚਾਰੇ ਦੇ ਬਹੁਤ ਸਾਰੇ ਕੰਮ ਰੁਕੇ ਨੇ ਵੀ ਜਿਹੜੇ ਬਹੁਤ ਟਾਈਮ ਤੋਂ, ਲੰਮੇ ਸਮੇਂ ਤੋਂ ਜਿਹੜੇ ਮਸੀਹ ਭਾਈਚਾਰੇ ਦੇ ਲੋਕ ਸਾਡੇ ਵੇਟ ਕਰ ਰਹੇ ਨੇ ਵੀ ਸਾਡੇ ਕੰਮਾਂ ਨੂੰ ਕੀਤਾ ਜਾਵੇ। ਔਰ ਅੱਜ ਜੇਕਰ ਮੈਨੂੰ ਪਰਮੇਸ਼ਵਰ ਨੇ ਖੜਾ ਕੀਤਾ ਵਾ ਆਪਣੇ ਕੰਮਾਂ ਨੂੰ ਕਰਨ ਦੇ ਲਈ, ਮੈਂ ਲਗਾਤਾਰ ਪਰਮੇਸ਼ਵਰ ਦੇ ਕੰਮਾਂ ਨੂੰ ਕਰ ਰਿਹਾ। ਔਰ ਆਉਣ ਵਾਲੇ ਦਿਨਾਂ 'ਚ ਹੋਰ ਤੁਸੀਂ ਦੇਖੋਗੇ ਵੀ ਅਸੀਂ ਪੰਜਾਬ ਦੇ ਜਿੱਦਾਂ ਤੇਈ ਜ਼ਿਲ੍ਹੇ ਆ, ਤੇਈ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਜ਼ਿਲ੍ਹੇ ਰਹਿ ਗਏ ਨੇ ਜਿਨ੍ਹਾਂ ਦੇ ਵਿਜ਼ਿਟ ਹੋਣ ਵਾਲੀ, ਉਹ ਸਾਰੇ ਵਿਜ਼ਿਟ ਕਰਾਂਗੇ। ਉੱਥੇ ਉੱਥੇ ਆਪਣੇ ਪਰਮੇਸ਼ਵਰ ਦੇ ਜਿਹੜੇ ਦਾਸ ਆ ਜਾਂ ਪਰਮੇਸ਼ਵਰ ਨੂੰ ਮੰਨਣ ਵਾਲੇ ਲੋਕ ਆ, ਉਹਨਾਂ ਦੇ ਕੰਮ ਨੂੰ ਅਸੀਂ ਹੱਲ ਕਰਾਂਗੇ। ਔਰ ਜਿਹੜੀਆਂ ਪੰਜਾਬ 'ਚ ਜੇਲ੍ਹਾਂ ਵਾ ਉਹਨਾਂ 'ਚ ਵਿਜ਼ਿਟ ਕਰਕੇ ਆਪਣੇ ਲੋਕਾਂ ਨੂੰ ਮਿਲਾਂਗੇ, ਆਪਣੇ ਲੋਕਾਂ ਦੇ ਵੱਧ ਤੋਂ ਵੱਧ ਕੰਮ ਆਵਾਂਗੇ। ਔਰ ਸ਼ਗਨ ਸਕੀਮ ਜਿਹੜੀ ਆ ਉਹ ਆਪਣੇ ਜਿਹੜੇ ਮਸੀਹ ਭਾਈਚਾਰੇ ਦੇ ਸਾਡੇ ਭੈਣ ਭਰਾ ਹੈਗੇ ਨੇ ਉਹਨਾਂ ਨੂੰ ਦੇਵਾਂਗੇ ਔਰ ਕੈਂਪ ਲਗਵਾਵਾਂਗੇ ਚਰਚ ਦੇ ਵਿੱਚ, ਵੱਡੀਆਂ ਵੱਡੀਆਂ ਚਰਚਾਂ ਦੇ ਵਿੱਚ, ਵੱਡੇ ਵੱਡੇ ਥਾਵਾਂ ਤੇ ਅਸੀਂ ਕੈਂਪ ਲਗਵਾਵਾਂਗੇ, ਸਾਡੇ ਲੋਕਾਂ ਨੂੰ ਜਿਨ੍ਹਾਂ ਨੂੰ ਅਵੇਅਰ ਕੀਤਾ ਜਾਵੇ ਵੀ ਕਿਸ ਤਰ੍ਹਾਂ ਤੁਸੀਂ ਇਹ ਸਾਰੇ ਲਾਭ ਲੈ ਸਕਦੇ ਹੋ। ਸੋ ਮੇਰੇ ਅਜ਼ੀਜ਼ੋ, ਅਸੀਂ ਚਾਹੁੰਦੇ ਹਾਂ ਵੀ ਅਸੀਂ ਵੱਧ ਤੋਂ ਵੱਧ ਜਿਹੜਾ ਆਪਣੇ ਲੋਕਾਂ ਦਾ ਭਲਾ ਕਰ ਸਕੀਏ। ਔਰ ਸਾਡਾ ਮੋਟਿਵ ਕੋਈ ਨਹੀਂ ਆ ਵੀ ਅਸੀਂ ਕੁਝ ਹੋਰ ਕੁਝ ਕਰਨਾ ਵਾ, ਪਰਮੇਸ਼ਵਰ ਦੀ ਦਇਆ ਵਾ। ਪਰਮੇਸ਼ਵਰ ਨੇ ਦਇਆ ਕੀਤੀ, ਮੇਰੇ ਆਤਮਿਕ ਪਿਤਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦੀ ਗ੍ਰੇਸ ਦੇ ਨਾਲ, ਉਹਨਾਂ ਦੀ ਦੁਆਵਾਂ ਦੇ ਨਾਲ ਅੱਜ ਅਸੀਂ ਇੱਥੇ ਪਹੁੰਚੇ ਹਾਂ। ਔਰ ਗਾਂਹ ਵੀ ਪਰਮੇਸ਼ਵਰ ਮੌਕਾ ਦੇਗਾ ਤਾਂ ਅਸੀਂ ਗਾਂਹ ਜਾ ਕੇ ਵੀ ਹੋਰ ਵੀ ਵੱਡੇ ਵੱਡੇ ਕੰਮ ਪਰਮੇਸ਼ਵਰ ਦੀ ਕਿਰਪਾ ਨਾਲ ਕਰਾਂਗੇ। ਔਰ ਮੈਂ ਔਰ ਮੇਰਾ ਪਰਿਵਾਰ ਔਰ ਮੇਰੀ ਪੂਰੀ ਸਾਰੀ ਟੀਮ ਔਰ ਸਾਡੀ ਪੂਰੀ ਮਿਨਿਸਟਰੀ ਜਿਹੜੀ ਆ, ਅਸੀਂ ਪਰਮੇਸ਼ਵਰ ਦੇ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਆ ਤੇ ਪਰਮੇਸ਼ਵਰ ਦੇ ਲੋਕਾਂ ਦੀ ਸੇਵਾ ਇਦਾਂ ਕਰਦੇ ਰਵਾਂਗੇ, ਕਿਉਂਕਿ ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅੰਕੁਰ ਨਰੂਲਾ ਮਿਨਿਸਟਰੀ ਨੂੰ ਲੋਕ ਜਾਣਦੇ ਨੇ, ਅੰਕੁਰ ਨਰੂਲਾ ਮਿਨਿਸਟਰੀ ਦੇ ਨਾਲ ਜੁੜੇ ਹੋਏ ਨੇ ਔਰ ਉਹਨਾਂ ਦੇ ਕੰਮ ਵੀ ਪੈਂਦੇ ਸੀ। ਜਦੋਂ ਸਾਡੇ ਕੋਲ ਲੋਕ ਆਉਂਦੇ ਸੀ, ਉਹ ਕਹਿੰਦੇ ਸੀ ਵੀ ਅਸੀਂ ਮਸੀਹ ਭਾਈਚਾਰੇ ਦੇ ਵਿੱਚ ਆ ਗਏ ਆ, ਮਗਰ ਕੀ ਆ ਵੀ ਸਾਨੂੰ ਜਿਹੜੇ ਕੰਮ ਜਿਹੜੇ ਪੈਂਦੇ ਆ, ਔਰ ਉਹ ਕੰਮਾਂ ਨੂੰ ਉਹਨਾਂ ਦੇ ਕਰਨ ਦੇ ਲਈ ਪਰਮੇਸ਼ਵਰ ਨੇ ਤਾਕਤ ਸਾਨੂੰ ਦਿੱਤੀ ਆ। ਔਰ ਅੱਜ ਬਹੁਤ ਸਾਰੇ ਲੋਕ ਖੁਸ਼ ਨੇ ਇਸ ਗੱਲ ਤੋਂ। ਮੈਂ ਕੱਲ ਬੀਤੇ ਕੱਲ ਮੈਂ ਫਿਰੋਜ਼ਪੁਰ ਦੇ ਵਿੱਚ ਸਾਂ, ਸਾਨੂੰ ਪਤਾ ਲੱਗਾ ਵੀ ਇੱਕ ਸਾਡੀ ਮਾਤਾ ਜੀ ਸੀ, ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ ਔਰ ਉਹਨਾਂ ਦੇ ਬਹੁਤ ਗੰਭੀਰ ਜਿਹੜੀਆਂ ਚੋਟਾਂ ਲੱਗ ਗਈਆਂ ਸੀ। ਔਰ ਉਸੇ ਟਾਈਮ ਜਦੋਂ ਮੈਨੂੰ ਪਤਾ ਲੱਗਾ, ਮੈਂ ਆਪਣੀ ਟੀਮ ਨੂੰ, ਗਲੋਬਲ ਕ੍ਰਿਸਚੀਅਨ ਕਮੇਟੀ ਦੀ ਪੂਰੀ ਟੀਮ ਨੂੰ ਮੈਂ ਫਿਰੋਜ਼ਪੁਰ ਦੇ ਵਿੱਚ ਫੋਨ ਕੀਤਾ, ਉਹਨਾਂ ਨੂੰ ਹਸਪੀਟਲ 'ਚ ਲੈ ਕੇ ਗਏ ਔਰ ਕੱਲ ਮੈਨੂੰ ਵੀ ਉੱਥੇ ਜਾਣ ਦਾ ਮੌਕਾ ਮਿਲਿਆ ਔਰ ਅਸੀਂ ਸਾਰੀ ਆਪਣੀ ਟੀਮ ਨੇ ਥੋੜੇ ਥੋੜੇ ਪੈਸੇ ਪਾ ਕੇ ਤੇ ਉਹਨਾਂ ਦੀ ਹੈਲਪ ਕੀਤੀ। ਔਰ ਮੈਂ ਇਹ ਚੀਜ਼ਾਂ ਅਸੀਂ ਤਾਂ ਕਰ ਰਹੇ ਹਾਂ ਵੀ ਸਾਡਾ ਜਿਹੜਾ ਮਸੀਹ ਭਾਈਚਾਰਾ ਵਾ, ਉਹ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਾ ਕਰੇ, ਉਹ ਆਪਣੇ ਆਪ ਨੂੰ ਇਹ ਨਾ ਸਮਝੇ ਵੀ ਮੈਂ ਇਕੱਲਾ ਹੀ ਹਾਂ, ਮੇਰੇ ਨਾਲ ਕੋਈ ਨਹੀਂ ਹੈਗਾ ਜਾਂ ਮੇਰੇ ਸਾਰ ਲੈਣਾ ਸਾਰ ਲੈਣ ਵਾਲਾ ਕੋਈ ਨਹੀਂ ਹੈਗਾ। ਬਹੁਤ ਸਾਰੇ ਲੀਡਰ ਸਾਡੇ ਜਿਹੜੇ ਆ, ਬਹੁਤ ਲੰਮੇ ਸਮੇਂ ਤੋਂ ਵਧੀਆ ਕੰਮ ਕਰ ਰਹੇ ਨੇ। ਸਾਰੇ ਲੀਡਰ ਸਤਿਕਾਰ ਦੇ ਯੋਗ ਨੇ, ਵਧੀਆ ਕੰਮ ਕਰਦੇ ਨੇ। ਤਾਂ ਮੈਂ ਚਾਹੁੰਦਾ ਵੀ ਅਸੀਂ ਇਕੱਠੇ ਹੋ ਕੇ ਕੰਮ ਕਰੀਏ ਸਾਰੇ ਔਰ ਜਿਹੜਾ ਇੱਕ ਮਿਸਾਲ ਪੇਸ਼ ਕਰੀਏ ਵੀ ਅਸੀਂ ਸਾਰੇ ਇਕੱਠੇ ਹਾਂ। ਔਰ ਜਿਸ ਭਰਾ ਨੇ ਮੇਰੇ ਨੇ ਪਟੀਸ਼ਨ ਪਾਈ ਵੀ ਹੈ, ਮੈਂ ਉਹਦੇ ਲਈ ਵੀ ਦੁਆ ਕਰਦਾ ਪਰਮੇਸ਼ਰ ਅੱਗੇ ਵੀ ਪ੍ਰਭੂ ਉਹਨੂੰ ਵੀ ਅਕਲ ਬੁੱਧੀ ਦੇਵੇ, ਉਹਨੂੰ ਸਮਝ ਦੇਵੇ ਔਰ ਉਹ ਦੁਨੀਆ ਦੀ ਹਰ ਖੁਸ਼ੀ ਉਹਨੂੰ ਮਿਲੇ, ਕਿਉਂਕਿ ਮੇਰਾ ਕਿਸੇ ਨਾਲ ਵੈਰ ਵਿਰੋਧ ਨਹੀਂ ਆ। ਜੇ ਮੇਰੇ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਨੂੰ ਜਿਨ੍ਹਾਂ ਨੇ ਸਤਾਇਆ ਸੀ ਤੇ ਪ੍ਰਭੂ ਨੇ ਉਹਨਾਂ ਨੂੰ ਕਿਹਾ ਸੀ ਕਿ ਪਿਤਾ, ਇਹਨਾਂ ਨੂੰ ਮਾਫ ਕਰ ਦੇ, ਇਹ ਨਹੀਂ ਜਾਣਦੇ ਕੀ ਕਰਦੇ ਨੇ। ਸੋ ਮੇਰੇ ਨਾਲ ਵੀ ਅਗਰ ਕੋਈ ਕੋਈ ਜੈਲਸੀ ਰੱਖਦਾ ਵਾ ਜਾਂ ਮੇਰੇ ਨਾਲ ਕੋਈ ਕੋਈ ਮੇਰੇ ਲਈ ਪਲੈਨਿੰਗ ਕਰਦਾ, ਮੈਂ ਉਹਦੇ ਲਈ ਵੀ ਦੁਆ ਕਰਦਾ ਵੀ ਪ੍ਰਭੂ ਉਹਦੇ ਤੇ ਵੀ ਆਪਣੀ ਕਿਰਪਾ, ਆਪਣੀ ਦਇਆ ਬਣਾ ਕੇ ਰੱਖੇ। ਸੋ ਮੈਂ ਇੰਨੀਆਂ ਕੁ ਗੱਲਾਂ ਤੁਹਾਡੇ ਨਾਲ ਕਰਨੀਆਂ ਸੀ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।